Jonny baba ਲੋਕਾਂ ਦੇ ਹੋ ਗਿਆ ਦੁਆਲੇ, ਆਖਿਆ ਮੈਂ ਤੁਹਾਡੇ ਕੋਲੋਂ ਮੰਗ ਕੇ ਨਹੀਂ ਖਾਂਦਾ, ਤੁਸੀਂ ਮੈਨੂੰ ਕਿਉਂ ਕਰਦੇ ਹੋ ਬੈਡ ਕਮੈਂਟ? ਜੀ ਹਾਂ, ਬੀਤੇ ਦਿਨੀਂ ਜੋਨੀ ਬਾਬੇ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਬੁਰਜ ਖਲੀਫਾ ਉੱਤੇ, ਜੋ ਕਿ ਦਿਖਾ ਰਹੇ ਸੀ Jonny baba ਜੀ ਆਪਣੇ ਜਿਹੜੇ ਸਾਕ ਸੰਬੰਧੀਆਂ ਨਾਲ ਲੋਕਾਂ ਨੂੰ, ਲੇਕਿਨ ਜਿਹੜੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੰਜਾਬੀਆਂ ਨੇ ਵੀ ਹੱਦ ਹੀ ਕਰ ਦਿੱਤੀ, ਬੈਡ ਬੈਡ ਕਮੈਂਟ ਜਿਹੜੇ ਮਾਰਨੇ ਸ਼ੁਰੂ ਕਰ ਦਿੱਤੇ, ਇੰਨੀ ਗੱਲ ਆਖਣੀ ਸ਼ੁਰੂ ਕਰ ਦਿੱਤੀ ਤੇ ਇਹ ਕੰਮ ਕਰਾਓ ਇਹਨਾਂ ਕੋਲੋਂ, ਇਹ ਵਿਹਲੜ ਹੈਗੇ ਨੇ, ਇਹਨਾਂ ਕੋਲੋਂ ਪੈਸੇ ਬਹੁਤ ਨੇ, ਲੋਕਾਂ ਨੂੰ ਆਹ ਕਰਦੇ ਨੇ। ਇਸ ਤਰ੍ਹਾਂ ਦੇ ਕਮੈਂਟ ਜਿਹੜੇ ਆਉਣ ਤੋਂ ਦੁਖੀ ਹੋ ਗਿਆ Jonny baba. ਉਸ ਤੋਂ ਬਾਅਦ ਲਾਈਵ ਹੋ ਕੇ ਜਿਹੜੀ ਝਾੜ ਝੰਬ ਕੀਤੀ ਪੰਜਾਬੀਆਂ ਨੂੰ, ਉਹ ਸੁਣ ਕੇ ਤੁਹਾਡਾ ਹਾਸਾ ਨਹੀਂ ਰੁਕਣਾ ਕਿ ਤੁਹਾਨੂੰ ਗੁੱਸਾ ਵੀ ਚੜ੍ਹਨਾ ਕਿ ਨਾਲ ਦੇ ਨਾਲ ਤੁਹਾਨੂੰ ਸਵਾਦ ਵੀ ਆਉਣਾ, ਕਿਉਂਕਿ ਗੱਲਾਂ ਇਸ ਤਰ੍ਹਾਂ ਦੀਆਂ ਕੀਤੀਆਂ ਜੋਨੀ ਬਾਬੇ ਨੇ। ਆਖਿਆ ਲੋਕੀ ਤਾਂ ਹੈਗੇ ਨੇ ਵਿਹਲੇ, ਆਪ ਤਾਂ ਕੁਛ ਕਰਦੇ ਨਹੀਂ, ਲੋਕਾਂ ਨੂੰ ਕਰਦੇ ਰਹਿੰਦੇ ਟਿੱਚਰਾਂ, ਕਿ ਜੇ ਕੋਈ ਬੰਦਾ ਕਾਮਯਾਬ ਹੋ ਜਾਂਦਾ ਹੈ ਤੇ ਉਹਦੇ ਮੁਫਤ ਵਿੱਚ ਬਣ ਜਾਂਦੇ ਨੇ ਦੁਸ਼ਮਣ। ਇਹ ਕਹਿ ਰਿਹਾ ਹੈ Jonny baba. ਸੁਣਿਓ ਗੱਲਾਂ ਪੰਜਾਬੀਓ ਤੇ ਤੁਹਾਨੂੰ ਹੀ ਪਤਾ ਲੱਗੇ ਤੇ ਕੀ ਕਹਿ ਰਿਹਾ ਹੈ Jonny baba.
ਕਿ ਦੁਬਈ ਦਾ ਟੂਰ ਸਾਡਾ ਚੱਲ ਰਿਹਾ ਹੈ, ਦਿਨ ਰਾਤ ਦੀਵਾਨ ਚੱਲ ਰਹੇ ਹੈ, ਬਹੁਤ ਸੰਗਤ ਲਾਹਾ ਲੈ ਰਹੀ ਹੈ, ਕਥਾ ਕੀਰਤਨ ਰਾਹੀਂ ਗੁਰੂ ਸਾਹਿਬ ਨਾਲ ਜੋੜਿਆ ਜਾ ਰਿਹਾ ਹੈ। ਤੇ ਇਸ ਦੌਰਾਨ ਸੰਗਤ ਜਿਨ੍ਹਾਂ ਨੇ ਸਾਨੂੰ ਬੁਲਾਇਆ, ਸਪਾਂਸਰ ਕੀਤਾ, ਟਿਕਟਾਂ ਲਾਈਆਂ, ਉਹ ਸਾਨੂੰ ਬੁਰਜ ਖਲੀਫਾ ਦਿਖਾਉਣ ਲਈ ਲੈ ਕੇ ਗਏ। 30 ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ। ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ, ਉਸ ਦਿਨ 100 ਰੁਪਈਆ ਸਾਨੂੰ ਭੇਟਾ ਮਿਲੀ ਸੀ, ਮੈਨੂੰ ਯਾਦ ਹੈ। ਤੇ ਇੱਕ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ। ਤੋ ਮੈਂ ਬੇਨਤੀ ਕਰਦਾ ਵੀ 30 ਸਾਲ ਕੀਰਤਨ ਕਰਦਿਆਂ ਨੂੰ ਹੋ ਗਏ, ਵੀ ਜੇ ਅਸੀਂ ਇੱਕ ਦਿਨ ਬੁਰਜ ਖਲੀਫਾ ਤੇ ਚੜ੍ਹ ਗਏ ਉੱਪਰ, ਤੇ ਔਰ ਉੱਥੇ ਜਾ ਕੇ ਅਸੀਂ ਬੁਰਜ ਖਲੀਫੇ ਦੀ ਉਹ ਉੱਪਰ ਟੌਪ ਤੇ ਗਏ, ਉੱਥੇ ਵੇਖ ਰਹੇ ਹਾਂ, ਹੱਸ ਖੇਡ ਰਹੇ ਹਾਂ, 10-12 ਜਾਣੇ ਹਾਂ ਅਸੀਂ। ਤੇ ਇਸ ਦੌਰਾਨ ਮੈਂ ਥੋੜ੍ਹਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਵੀ ਤਜਰਬਾ ਦਿਖਾਉਣਾ ਇੱਕ। ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ, ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ। ਮੈਂ ਜਾਣ ਬੁੱਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ, ਬੁਰਜ ਖਲੀਫਾ, ਬੁਰਜ ਖਲੀਫਾ, ਜਾਣ ਬੁੱਝ ਕੇ। ਮੈਂ ਇਹਨਾਂ ਸਿੰਘਾਂ ਨੂੰ ਸਾਰਿਆਂ ਨੂੰ ਕਿਹਾ, ਮੈਂ ਕਿਹਾ ਆਪਾਂ ਲੋਕਾਂ ਦਾ ਮਾਈਂਡ ਦੇਖਿਓ, ਮਾਈਂਡ ਕਿੱਥੇ ਸੈੱਟ ਹੈ, ਲੋਕਾਂ ਨੇ ਕਿਹੜੀ ਚੀਜ਼ ਚੱਕਣੀ ਆ। ਮਾਫ ਕਰਿਓ, ਆ ਪਿੱਛੇ ਜੇ ਉਹ ਸਾਗਰ ਦੀ ਵਹੁਟੀ ਵਾਲੀ ਉਹ ਜਿਹੜੀ ਇੰਡੀਕਾ ਕਾਰ, ਕਿੱਥੇ ਤੁਸੀਂ ਦਿਮਾਗ ਕਿੱਥੇ ਆਪਣੇ ਗਏ, ਸਾਡੀ ਸੋਚ ਕਿੱਡੀ ਨਿੱਘਰ ਗਈ ਹੈ। ਜੇ 30 ਸਾਲ ਕੀਰਤਨ ਕਰਕੇ ਇੱਕ ਬੰਦਾ ਬੁਰਜ ਖਲੀਫਾ ਦੇਖ ਰਿਹਾ ਹੈ, ਤੇ ਸੰਗਤ ਜਿਨ੍ਹਾਂ ਨੇ ਸਾਡੀਆਂ ਟਿਕਟਾਂ ਲਾਈਆਂ, ਜਿਨ੍ਹਾਂ ਨੇ ਸਪਾਂਸਰ ਕੀਤਾ, ਜਿਹੜੇ ਟਿਕਟਾਂ ਖਰੀਦ ਕੇ ਮਹਿੰਗੀਆਂ ਸਾਨੂੰ ਬੁਰਜ ਖਲੀਫਾ ਦਿਖਾਉਣ ਲਈ ਲੈ ਕੇ ਗਏ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ, ਤੇ ਤੁਹਾਡਾ ਘਰੇ ਬੈਠਿਆਂ ਦਾ ਢਿੱਡ ਦੁਖੀ ਜਾਂਦਾ ਵੀ ਬੁਰਜ ਖਲੀਫਾ ਤੇ ਬਾਬੇ ਕਿਉਂ ਚਲੇ ਗਏ, ਕਿਸ਼ਤੀ 'ਚ ਬੈਠੇ ਕਿਉਂ ਚੱਪੂ ਮਾਰ ਰਹੇ ਆ ਤੇ ਕਿਸ਼ਤੀ ਵਿੱਚ, ਲੇਕ ਦੇ ਵਿੱਚ ਉਹ ਜਾ ਰਹੇ ਆ। ਭਾਈ, ਅਸੀਂ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ, ਅਸੀਂ ਵੀ ਮਾਂ ਪਿਓ ਸਾਡੇ ਸਿਰ ਤੇ ਹੈਗੇ ਆ, ਸਾਡੀਆਂ ਵੀ ਜ਼ਮੀਨਾਂ ਜਾਇਦਾਦਾਂ ਹੈਗੀਆਂ ਆ, ਠੀਕ ਹੈ। ਜੋ ਕਥਾ ਕੀਰਤਨ ਦੀ ਮੈਨੂੰ ਭੇਟਾ ਮਿਲਦੀ ਹੈ, ਤੁਸੀਂ ਮੇਰਾ ਜੀਵਨ ਦੂਰੋਂ ਦੇਖਿਆ, ਮੇਰੇ ਨੇੜੇ ਆ ਕੇ ਮੈਨੂੰ ਮਿਲੋ, ਮੇਰੇ ਨਾਲ 4 ਦਿਨ ਰਹੋ ਤੇ ਤੁਹਾਨੂੰ ਪਤਾ ਲੱਗੂਗਾ ਅਸੀਂ ਇੱਕ ਇੱਕ ਪੈਸਾ ਗੁਰੂ ਘਰ ਤੇ ਲਾ ਰਹੇ ਹਾਂ। ਅੱਜ ਤੱਕ ਮੈਂ ਆਪਦਾ ਘਰ ਨਹੀਂ ਬਣਾ ਸਕਿਆ। ਮੈਂ ਤਨ ਮਨ ਧਨ, ਇਹ ਮੈਂ ਵਡਿਆਈ ਆਪਣੀ ਨਹੀਂ ਕਰ ਰਿਹਾ, ਪਰ ਮੈਂ ਉਹ ਨਿੰਦਕਾਂ ਨੂੰ ਕਹਿ ਰਿਹਾ ਵੀ ਜਦੋਂ ਤੁਹਾਨੂੰ ਪਤਾ ਹੀ ਨਹੀਂ ਮੇਰੀ ਜ਼ਿੰਦਗੀ ਬਾਰੇ ਤੇ ਕਾਹਤੋਂ ਬਕਵਾਸ ਕਰਦੇ ਹੋ? ਤੁਹਾਨੂੰ ਕਿਹਨੇ ਹੱਕ ਦਿੱਤਾ? ਤੁਸੀਂ ਸਾਨੂੰ ਕਹਿੰਦੇ ਹੋ ਸਾਧ ਵਿਹਲੜ, ਵਿਹਲੜ ਤੁਸੀਂ ਹੋ ਜਿਹੜੇ ਐਡੇ ਐਡੇ ਕਮੈਂਟ ਲਿਖ ਕੇ ਪਾ ਦਿੰਦੇ ਹੋ। ਤੁਹਾਨੂੰ ਕੋਈ ਕੰਮ ਨਹੀਂ ਹੈਗਾ ਸਾਰਾ ਦਿਨ? ਉਹੀ Jonny baba ਹੈ ਜਿਹੜਾ ਕਿਸਾਨੀ ਮੋਰਚੇ 'ਚ ਸਭ ਤੋਂ ਮੂਹਰੇ ਗਿਆ ਸੀ। ਉਹੀ Jonny baba ਹੈ ਜਦੋਂ ਧਰਨੇ ਲੱਗਦੇ ਆ ਸਭ ਤੋਂ ਮੂਹਰੇ ਜਾਂਦਾ ਹੈ। ਉਹੀ Jonny baba ਹੈ ਜਦੋਂ ਬੰਦੀ ਸਿੰਘਾਂ ਲਈ ਚੰਡੀਗੜ੍ਹ ਮੋਰਚੇ ਲੱਗੇ ਸਭ ਤੋਂ ਮੂਹਰੇ ਗਿਆ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿੱਥੇ ਸਟੈਂਡ ਕਰਦੇ ਹੋ ਯਾਰ ਤੁਸੀਂ? ਪਰ ਮੈਂ ਕਈ ਵਾਰੀ ਸੋਚਦਾ ਹੁੰਨਾ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਹੀਂ ਬਣੇ, ਜਿਹਨੇ ਸਰਬੰਸ ਵਾਰਤਾ ਤੁਹਾਡੀ ਖਾਤਰ, ਜੋਨੀ ਕਿਹਦਾ ਵਿਚਾਰਾ ਹੈ? ਮੈਂ ਕਿਹੜੇ ਬਾਗ ਦੀ ਮੂਲੀ ਹਾਂ? ਆਹ ਔਕਾਤ ਹੈ ਤੁਹਾਡੀ, ਤੁਸੀਂ ਗੱਲਾਂ ਕਰਦੇ ਹੋ। ਤੁਹਾਡੇ ਤੋਂ ਲੈ ਕੇ ਨਹੀਂ ਖਾਣਾ। ਬੁਰਜ ਖਲੀਫਾ ਤੇ ਇਹਨਾਂ ਨੂੰ ਧੁੱਪੇ ਕੰਮ ਕਰਾਓ। ਭਾਈ, ਜੇ ਗੁਰਬਾਣੀ ਕਹਿੰਦੀ ਹੈ, "ਤੁਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ।" ਜੇ ਮਾਲਕ ਨੇ ਸਾਨੂੰ ਇਹ ਕਿਰਤ ਬਖਸ਼ੀ ਹੈ, ਇਹੀ ਸਾਡੀ ਕੀਰਤੀ ਹੈ, ਇਹੀ ਸਾਡੀ ਕਿਰਤ ਹੈ। ਤੁਹਾਨੂੰ ਉਹ ਕੰਮ ਦਿੱਤੇ, ਤੁਸੀਂ ਉਹ ਕਰਨੇ ਆ। ਸਾਡੇ ਕੰਮ ਤੁਸੀਂ ਨਹੀਂ ਕਰ ਸਕਦੇ, ਤੁਹਾਡੇ ਕੰਮ ਅਸੀਂ ਨਹੀਂ ਕਰ ਸਕਦੇ। ਹਰੇਕ ਪਰਸਨ ਯੂਨੀਕ ਹੈ। ਫਿਰ ਕਾਹਤੋਂ ਬਕਵਾਸ ਕਰਦੇ ਹੋ? ਜਦੋਂ ਤੁਸੀਂ ਮੈਨੂੰ ਰੁਪਈਆ ਦਿੱਤਾ ਨਹੀਂ, ਤੇ ਫਿਰ ਮੈਂ ਆਪਣੀ ਮਾਇਆ ਨਾਲ ਜੋ ਮੈਨੂੰ ਸੱਦਦੇ ਐ, ਉਹ ਮਾਇਆ ਖਰਚ ਕੇ ਮੈਨੂੰ ਜਿੱਥੇ ਮਰਜ਼ੀ ਲਿਜਾਣ, ਮੈਂ ਜਾਊਂਗਾ। ਮੈਨੂੰ ਕੋਈ ਰੋਕ ਟੋਕ ਨਹੀਂ, ਮੈਂ ਤੁਹਾਡਾ ਕੋਈ ਦੇਣਾ ਨਹੀਂ। ਮਨੁੱਖਾ ਦੇਹੀ 'ਚ ਮੈਂ ਵੀ ਆਇਆ, ਜੇ ਤੁਸੀਂ ਆਏ ਹੋ, ਮੈਂ ਆਪਣੀ ਮਰਜ਼ੀ ਕਰ ਸਕਦਾ, ਠੀਕ ਹੈ ਨਾ? ਤੁਹਾਡਾ ਕੋਈ ਹੱਕ ਨਹੀਂ ਮੈਨੂੰ ਰੋਕਣ ਦਾ ਜਾਂ ਟੋਕਣ ਦਾ। ਤੁਸੀਂ ਆਪ ਕੀ ਕਰਦੇ ਹੋ? ਤੁਸੀਂ ਪੰਜਾਬ ਉਜਾੜ ਕੇ ਰੱਖਤਾ। ਤੁਸੀਂ ਆਪਣੇ ਬੱਚਿਆਂ ਦੇ ਵਿਆਹਾਂ ਤੇ 20-20, 30-30 ਲੱਖ ਲਾ ਕੇ ਖਾੜੇ ਲਵਾਉਣੇ ਹੋ, ਸ਼ਰਾਬਾਂ ਪਿਆਉਣੇ ਹੋ, ਕੀ ਨਹੀਂ ਕੜ੍ਹੀ ਘੋਲਦੇ ਗੰਦ ਪਾਉਂਦੇ ਤੁਸੀਂ। ਤੁਸੀਂ ਗੱਲਾਂ ਸਾਧਾਂ ਨੂੰ ਕਰਦੇ ਹੋ। ਕਦੇ ਬਾਬਾ ਹਰਨਾਮ ਸਿੰਘ ਜੀ ਧੁੰਮਾ ਤੁਹਾਡੇ ਲਈ ਮਾੜੇ ਐ, ਕਦੇ ਢੱਡਰੀਆਂ ਵਾਲੇ ਤੁਹਾਡੇ ਲਈ ਮਾੜੇ ਐ, ਕਦੇ ਬਾਬਾ ਗੁਲਾਬ ਸਿੰਘ ਤੁਹਾਡੇ ਲਈ ਮਾੜਾ ਆ, ਕਦੇ ਸਾਰਾ ਸੰਤ ਸਮਾਜ ਤੁਹਾਡੇ ਲਈ ਮਾੜਾ ਐ। ਤੁਸੀਂ ਕਿੱਧਰਲੇ ਚੰਗੇ ਆ ਗਏ ਬਈ? ਤੁਹਾਡੇ ਪੱਲੇ ਕੀ ਹੈ? ਸਿਰਫ ਇੱਕ ਨਿੰਦਿਆ ਕਰਨੀ ਆਉਂਦੀ ਹੈ ਤੁਹਾਨੂੰ। ਕਮਾਲ ਹੋ ਗਈ ਯਾਰ। ਮੈਂ ਜਾਣ ਬੁੱਝ ਕੇ ਪਾਈਆਂ ਜੋ ਕਿਸ਼ਤੀ 'ਚ ਵੀ ਜਾ ਰਿਹਾ ਵੀ ਆਨੰਦ ਲੈ ਕੇ। ਤੁਹਾਨੂੰ ਪਤਾ ਨਹੀਂ ਲੱਗਦਾ, 43 ਸਾਲ ਦੀ ਉਮਰ ਹੈ ਮੇਰੀ, ਮੈਂ ਕੋਈ ਮੂਰਖ ਨਹੀਂ ਆ। ਮੈਂ ਜਾਣ ਕੇ ਪਾਈਆਂ, ਮੈਂ ਕਿਹਾ ਦੇਖੋ ਲੋਕਾਂ ਦੇ ਦਿਮਾਗ ਦੇਖ ਲਿਓ ਤੁਸੀਂ ਵੀ ਇਹਨਾਂ ਨੇ ਕੀਰਤਨ ਨਹੀਂ ਸੁਣਨਾ, ਕਥਾ ਨਹੀਂ ਸੁਣਨੀ। ਪਾਠੀ ਸਿੰਘਾਂ ਦੇ ਹੱਕ 'ਚ ਮੈਂ ਬੋਲਿਆ ਰੈਸਲ ਕਿਵੇਂ, ਉਹ ਨਹੀਂ ਤੁਸੀਂ ਸੁਣਿਆ। ਗਰੀਬ ਜਿਹੜੇ ਬੱਚੇ, ਦਾਸ ਪੰਜ ਬੱਚਿਆਂ ਨੂੰ ਪੜ੍ਹਾ ਰਿਹਾ, ਜਿਹੜੇ ਅਫਸਰ ਬਣ ਗਏ ਵੱਡੇ ਪੰਜਾਬ ਦੇ ਵਿੱਚ, ਤੁਸੀਂ ਤਾਂ ਪੰਜਾਬ ਛੱਡ ਛੱਡ ਕੇ ਜਾ ਰਹੇ ਹੋ। ਤੁਸੀਂ ਗੱਲਾਂ ਕਰਦੇ ਹੋ।
ਨਾ ਬੁਲਾਓ ਮੈਥੋਂ, ਨਾ ਬੁਲਾਓ, ਚੰਗੇ ਰਹੋਗੇ।